ਸਮਾਣਾ ਦੇ ਪਿੰਡ ਬੰਮਣਾ ਬਸਤੀ ਦੇ ਵਿੱਚ ਦੋ ਧਿਰਾਂ ਦੀ ਆਪਸੀ ਲੜਾਈ ਹੋਈ ਹੈ, ਜਿਸ ਦੇ ਵਿੱਚ ਇੱਕ ਦਾ ਆਰੋਪ ਹੈ ਕਿ ਮੈਂ ਆਪਣੀ ਗੱਡੀ ਲੈ ਕੇ ਆ ਰਿਹਾ ਸੀ ਤਾਂ ਮੋਟਰਸਾਈਕਲ ਵਾਲੇ ਅੱਗੇ ਉਹਨੇ ਰਸਤਾ ਨਹੀਂ ਦਿੱਤਾ। ਜਦ ਇਸ ਨੂੰ ਰੋਕਿਆ ਤਾਂ ਉਸ ਨੂੰ ਲੈ ਕੇ ਵਿਵਾਦ ਹੋਇਆ। ਉਹਨਾਂ ਇੱਕ ਦਾ ਕਹਿਣਾ ਹੈ ਕਿ ਮੇਰੀ ਗੱਡੀ ਤੇ ਇਹਨਾਂ ਨੇ ਹਮਲਾ ਕੀਤਾ, ਮੇਰੀ ਗੱਡੀ 'ਤੇ ਇੱਟਾਂ ਮਾਰੀਆਂ, ਮੇਰੀ ਗੱਡੀ ਭੰਨੀ ਗਈ ਹੈ ਔਰ ਸੱਟਾਂ ਮਾਰੀਆਂ। ਦੂਜੇ ਪੱਖ ਦਾ ਕਹਿਣਾ ਹੈ ਕਿ ਇਹਨਾਂ ਨੇ ਸਾਡੇ ਘਰ ਆ ਕੇ ਹਮਲਾ ਕੀਤਾ ਹੈ। ਹੁਣ ਸਾਰਾ ਹੁਣ ਜਾਂਚ ਦਾ ਵਿਸ਼ਾ ਹੈ। ਗਾਜੇਵਾਲ ਪੁਲਿਸ ਵੱਲੋਂ ਇਸ ਸਾਰੇ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ ਔਰ ਮੈਂ ਇਨ ਦੋਵਾਂ ਪੱਖਾਂ ਦੇ ਜਿਹੜੇ ਜ਼ਖਮੀ ਲੋਕ ਹੈ, ਉਹਨਾਂ ਦਾ ਇਲਾਜ ਸਮਾਣਾ ਦੇ ਸਰਕਾਰੀ ਹਸਪਤਾਲ ਵਿੱਚ ਕਰਾਇਆ ਜਾ ਰਿਹਾ ਹੈ।
ਸਰਦਾਰ ਰਾਮ ਹੈ ਜੀ, ਪਿੰਡ ਬੰਮਣਾ ਬਸਤੀ ਹੈ ਜੀ। ਝਗੜਾ ਇਹ ਆਪਣੇ ਆ ਰਿਹਾ ਸੀ, ਇੱਕ ਮੇਰਾ ਮੁੰਡਾ, ਇੱਕ ਮੇਰੀ ਨੂੰਹ ਆ ਰਹੀ ਸੀ ਸੜਕ ਲਾ ਕੇ ਸਮਾਨ ਲੈ ਕੇ ਦੁਕਾਨ ਤੋਂ ਜੀ, ਤੇ ਉਹਦੇ ਕੋਲ ਗੱਡੀ ਸੀ ਦੋਵਾਂ ਕੋਲ, ਆਨਸਾ ਰਾਮ ਕੋਲ ਤੇ।
ਕੀ ਮਾਰਿਆ ਤੁਹਾਡੇ?
ਮੇਰੇ ਉਹ ਸੂਆ ਮਾਰਿਆ ਜੀ ਨੇ।
ਹੋਰ ਕਿਹਦੇ ਮਾਰੇ? ਤੇਰੇ ਮੁੰਡੇ?
ਆ ਇੱਕ ਮੇਰਾ ਮੁੰਡਾ, ਉਹਦੇ ਮਾਰੀ ਟਾਹੂਆ ਮਾਰਿਆ ਜੀ ਨੇ।
ਇਸਕੇ ਮਾਰੇ?
ਹਾਂਜੀ।
ਝਗੜਾ ਤੁਹਾਡਾ ਕਿਸ ਗੱਲ ਤੇ ਹੈ?
ਝਗੜਾ ਦੇ ਆ ਰਹੀ ਦੋ ਜੀ ਸੌਦਾ ਲੈ ਕੇ ਦੁਕਾਨ ਤੋਂ ਰਾਤ, ਤੇ ਇਹ ਹਰਨ ਲੱਗ ਗਿਆ ਮਾਰਨ, ਦਾਰੂ ਪੀਤੀ ਉਹਨਾਂ ਦੀ।
ਤਾਂ ਮਾਰਿਆ ਉਹਨੇ?
ਉਹਨਾਂ ਨੇ ਹਰਨ ਮਾਰਿਆ ਆ, ਫਿਰ ਇਹਨਾਂ ਦੇ ਗਲ ਪੈ ਗਏ ਦੋਵਾਂ ਦੇ। ਰਾਤ ਗਲਾਂ ਗੋਲ ਕੱਢ ਕੇ ਚਲੇ ਗਏ। ਅੱਜ ਤੜਕੇ ਸਵੇਰੇ ਅੱਜ ਘਰੇ ਆ ਪਏ ਨੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.